ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਪੰਜੀਰੀ ਬਣਾਵਾਂਗੇ, ਬਿਲਕੁਲ ਹਲਕੀ ਫੁਲਕੀ, ਕਿਉਂਕਿ ਜੇ ਆਪਾਂ ਬਾਹਲੀਆਂ ਦਵਾਈਆਂ ਪਾ ਲਾਂਗੇ ਇਹਦੇ ਵਿੱਚ ਤਾਂ ਫਿਰ ਹਾਜ਼ਮ ਨਹੀਂ ਆਉਂਦੀ। ਤੇ ਇਹ ਪੰਜੀਰੀ ਜਿਹੜੀ ਇਹ ਬਜ਼ੁਰਗ, ਬੱਚੇ ਆਪਣੇ ਘਰ ਦੇ ਵਿੱਚ ਸਾਰੇ ਖਾ ਸਕਦੇ ਇਹਨਾਂ ਨੂੰ। ਇਸ ਪੰਜੀਰੀ ਨੂੰ ਇਸ ਤਰੀਕੇ ਦੀ ਆਪਾਂ ਬਣਾ ਕੇ ਤਿਆਰ ਕੀਤੀ ਆ, ਕੋਈ ਬਾਹਲੀਆਂ ਚੀਜ਼ਾਂ ਨਹੀਂ ਪਾਈਆਂ ਆਪਾਂ, ਹੈਲਦੀ ਵੀ ਬਹੁਤ ਬਣਦੀ ਆ ਇਹ। ਤੇ ਆਪਾਂ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਸਾਰੇ ਡਰਾਈ ਫਰੂਟ ਭੁੰਨ ਲੈਣੇ ਆ ਜੀ। ਤੇ ਡਰਾਈ ਫਰੂਟਾਂ ਦੇ ਵਿੱਚ ਚਾਰੇ ਮਗਜ ਪਾਏ ਆਪਾਂ, ਕਾਜੂ ਪਾਏ ਆ, ਬਦਾਮ ਪਾਏ ਆ, ਪਿਸਤੇ ਪਾਏ ਆ ਤੇ ਅਖਰੋਟ ਪਾਏ ਆ। ਤੇ ਇਹ ਸਾਰੀਆਂ ਚੀਜ਼ਾਂ ਡਰਾਈ ਫਰੂਟ ਆ ਜਿਹੜੇ ਆਪਾਂ ਇਹਨਾਂ ਨੂੰ ਭੁੰਨ ਕੇ ਤਿਆਰ ਕਰ ਲੈਣਾ। ਜਿੰਨਾ ਚਿਰ ਇਹ ਚਟਕਣ ਨਹੀਂ ਲੱਗ ਜਾਂਦੇ, ਉਨਾ ਚਿਰ ਆਪਾਂ ਇਹਨਾਂ ਨੂੰ ਭੁੰਨ ਲਾਂਗੇ। ਜ਼ਿਆਦਾ ਸੇਕ ਨਹੀਂ ਲਵਾਉਣਾ, ਕਿਉਂਕਿ ਜੇ ਇਹ ਕਾਲੇ ਜਿਹੇ ਹੋ ਗਏ ਤਾਂ ਇਹਨਾਂ ਦਾ ਜਿਹੜਾ ਟੇਸਟ ਹੈ ਉਹ ਫਿਰ ਬਦਲ ਜਾਂਦਾ ਹੈ। ਤੇ ਬਸ ਚਟਕਣ ਤੀਕਰ ਹੀ ਆਪਾਂ ਇਹਨਾਂ ਨੂੰ ਭੁੰਨ ਲੈਣਾ ਹੈ। ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਦੇ ਵਿੱਚ ਕੱਢ ਕੇ ਰੱਖ ਲਾਂਗੇ ਜੀ। ਤੇਲ ਤੋਂ ਨਿਤਾਰਦੇ ਹੋਏ ਆਪਾਂ ਆਪਣੇ ਡਰਾਈ ਫਰੂਟ ਨੂੰ ਕੱਢ ਲਾਂਗੇ। ਤੇ ਹੁਣ ਜਿਹੜਾ ਘਿਓ ਜਿਹੜਾ ਆਪਣਾ ਬਚਿਆ ਹੈ, ਹੁਣ ਉਹਦੇ ਵਿੱਚ ਆਪਾਂ ਫੁੱਲ ਮਖਾਣੇ ਪਾ ਲੈਣੇ। ਤੇ ਫੁੱਲ ਮਖਾਣਿਆਂ ਨੂੰ ਵੀ ਆਪਾਂ ਭੁੰਨ ਲੈਣਾ ਜਿੰਨਾ ਚਿਰ ਇਹ ਕ੍ਰਿਸਪੀ ਨਹੀਂ ਹੋ ਜਾਂਦੇ। ਤੇ ਜਦੋਂ ਟੁੱਟਣ ਲੱਗ ਜਾਣਗੇ ਤਾਂ ਉਦੋਂ ਆਪਾਂ ਨੂੰ ਪਤਾ ਲੱਗ ਜੂ ਵੀ ਇਹ ਭੁੱਜ ਗਏ ਆਪਣੇ ਮਖਾਣੇ। ਤੇ ਮਖਾਣੇ ਨੂੰ ਆਪਾਂ ਕ੍ਰਿਸਪੀ ਹੋਣ ਤੱਕ ਭੁੰਨ ਲੈਣਾ ਜੀ। ਤੇ ਜਿਹੜੇ ਆਪਣੇ ਡਰਾਈ ਫਰੂਟ ਹੈ ਇਹ ਥੋੜ੍ਹੇ ਜਿਹੇ ਨਾ ਹੁਣ ਠੰਡੇ ਹੋ ਗਏ ਆ, ਤੇ ਥੋੜ੍ਹੇ ਠੰਡੇ ਹੋਣ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਪੀਸਾਂਗੇ। ਤੇ ਜਿੰਨਾ ਚਿਰ ਆਪਣੇ ਮਖਾਣੇ ਭੁੱਜਦੇ ਉਨਾ ਚਿਰ ਆਪਾਂ ਆਪਣੇ ਡਰਾਈ ਫਰੂਟ ਨੂੰ ਵੀ ਪੀਸ ਲੈਂਦੇ ਹਾਂ। ਤੇ ਮਖਾਣਿਆਂ ਨੂੰ ਵੀ ਭਲੇ ਤੁਸੀਂ ਵਿੱਚ ਹੀ ਪੀਸ ਲਿਓ, ਤੇ ਫਿਰ ਸਮਾਨ ਵਾਹਵਾ ਹੋ ਜਾਂਦਾ ਕਈ ਵਾਰੀ, ਤਾਂ ਫਿਰ ਦੋ ਵਾਰੀ ਵੀ ਆਪਾਂ ਪੀਸ ਲੈਂਦੇ ਆਪਣੀਆਂ ਚੀਜ਼ਾਂ ਨੂੰ। ਤੇ ਹੁਣ ਜਿਹੜੇ ਆਪਣੇ ਮਖਾਣੇ ਉਹ ਕ੍ਰਿਸਪੀ ਹੋ ਗਏ ਆ। ਬਾਹਲੀ ਅੱਗ 'ਤੇ ਨਹੀਂ ਭੁੰਨਣਾ ਤੁਸੀਂ ਇਹਨੂੰ, ਸਲੋ ਅੱਗ 'ਤੇ ਭੁੰਨਣਾ ਏ, ਕਿਉਂਕਿ ਬਾਹਲੀ ਅੱਗ 'ਤੇ ਭੁੰਨਾਂਗੇ ਤਾਂ ਆਪਾਂ ਇਹਦੇ ਵਿੱਚੋਂ ਧੂੰਆਂ ਨਿਕਲ ਜੂਗਾ ਤੇ ਪਰ ਇਹ ਕਾਲੇ ਹੋ ਜਾਣਗੇ ਤੇ ਇਹਨਾਂ ਦਾ ਟੇਸਟ ਵੀ ਚੇਂਜ ਹੋ ਜੂਗਾ। ਤੇ ਜੇ ਆਪਾਂ ਸਲੋ ਅੱਗ 'ਤੇ ਭੁੰਨਾਂਗੇ ਤਾਂ ਇਹਨਾਂ ਨੇ ਵਧੀਆ ਬਹੁਤ ਹੀ ਜ਼ਿਆਦਾ ਟੇਸਟੀ ਜੇ ਤੇ ਕ੍ਰਿਸਪੀ ਜੇ ਬਣ ਜਾਣਾ ਏ। ਭੁੰਨਣ ਤੋਂ ਬਾਅਦ ਆਪਾਂ ਕੱਢ ਲੈਣਾ ਆਪਣੇ ਮਖਾਣਿਆਂ ਨੂੰ। ਮਖਾਣੇ ਆਪਣੇ ਟੁੱਟਣ ਲੱਗ ਗਏ, ਹੁਣ ਆਪਾਂ ਇਹਨਾਂ ਨੂੰ ਲਾਹ ਲੈਣਾ ਥੱਲੇ।
ਤੇ ਹੁਣ ਆਪਾਂ ਆਪਣੇ ਮਖਾਣੇ ਕੱਢ ਕੇ ਬਾਹਰ ਤੇ ਆਪਣੀ ਕੜਾਹੀ ਹੈ ਜਿਹੜੀ ਉਹਨੂੰ ਖਾਲੀ ਕਰਕੇ ਨਾ, ਤੇ ਹੁਣ ਆਪਾਂ ਇਸੇ ਕੜਾਹੀ ਦੇ ਵਿੱਚ ਹੀ ਪੰਜੀਰੀ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਘਿਓ ਆਪਾਂ ਪਾ ਲੈਣਾ ਹੈ। ਆਪਾਂ ਅੱਧਾ ਕਿੱਲੋ ਤਾਂ ਘਿਓ ਪਾਇਆ ਏ ਤੇ ਅੱਧਾ ਕਿੱਲੋ ਹੀ ਆਪਾਂ ਇਹਦੇ ਵਿੱਚ ਨਾ ਆਟਾ ਪਾਇਆ ਸੀਗਾ ਆਪਣੀ ਪੰਜੀਰੀ ਦੇ ਵਿੱਚ। ਤੇ ਇੰਨੇ ਨਾਲ ਆਪਣੀ ਪੰਜੀਰੀ ਆ ਜਿਹੜੀ ਉਹ ਬਹੁਤ ਵਧੀਆ ਬਣ ਗਈ ਸੀ, ਕੋਈ ਵੱਧ ਘੱਟ ਆਪਾਂ ਚੀਜ਼ ਪਾਈ ਨਹੀਂ ਗੀ। ਤੇ ਇੱਕ ਬਾਟੀ ਭਰ ਕੇ ਆਪਾਂ ਇਹਦੇ ਵਿੱਚ ਖੰਡ ਦੀ ਪਾਈ ਸੀ ਦੇਸੀ ਦੀ। ਤੇ ਸਭ ਕੁਝ ਠੀਕ ਰਿਹਾ ਸੀ, ਕੋਈ ਚੀਜ਼ ਵੱਧ ਘੱਟ ਨਹੀਂ ਹੋਈ। ਤੇ ਜੇ ਤੁਸੀਂ ਤੋਲ ਕੇ ਪਾ ਲਓਗੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਹੈ, ਜੇ ਐਵੇਂ ਹੀ ਪਾਇਆ ਤਾਂ ਫਿਰ ਆਪਾਂ ਨੂੰ ਕਈ ਵਾਰੀ ਆਟਾ ਸਾਡਾ ਨਹੀਂ ਆਉਂਦਾ। ਤੇ ਆਟਾ ਵੀ ਆਪਾਂ ਪੂਰਾ ਅੱਧਾ ਕਿੱਲੋ ਹੀ ਪਾਇਆ ਸੀ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਅੱਗ 'ਤੇ ਭੁੰਨ ਲਾਂਗੇ ਆਪਣੇ ਆਟੇ ਨੂੰ, ਕਿਉਂਕਿ ਸਹਿਜ ਦਾ ਕੰਮ ਹੈ, ਆਪਾਂ ਨੂੰ ਹੌਲੀ ਹੌਲੀ ਭੁੰਨਣਾ ਪਊ ਆਟੇ ਨੂੰ। ਤੇ ਜਿੰਨਾ ਚਿਰ ਆਪਣਾ ਆਟਾ ਇਹ ਫੁੱਲ ਨਹੀਂ ਜਾਂਦਾ ਭੁੱਜ ਕੇ, ਓਨਾ ਚਿਰ ਆਪਾਂ ਨੂੰ ਨਾ ਇਹਨੂੰ ਭੁੰਨਣਾ ਪੈਣਾ ਹੈ। ਤੇ ਜਿੰਨਾ ਚਿਰ ਸੋਹਣੀ ਜਿਹੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ ਇਹਦੇ ਵਿੱਚ, ਆਟੇ ਦੇ ਵਿੱਚ। ਤੇ ਪਰ ਆਟਾ ਇਹ ਜਿਹੜਾ ਆਪਾਂ ਨੂੰ ਬਿਲਕੁਲ ਥੋੜ੍ਹੀ ਅੱਗ 'ਤੇ ਭੁੰਨਣਾ ਪੈਣਾ ਹੈ। ਤੇ ਆਪਾਂ ਆਪਣੇ ਸਮਾਨ ਨੂੰ ਪੀਸ ਕੇ ਰੱਖ ਲਿਆ ਸੀ, ਜਾਂ ਮਖਾਣਿਆਂ ਨੂੰ ਵੀ ਪੀਸ ਲਿਆ ਸੀਗਾ ਤੇ ਆਪਣੇ ਡਰਾਈ ਫਰੂਟ ਸੀਗੇ ਜਿਹੜੇ ਉਹਨਾਂ ਨੂੰ ਵੀ ਪੀਸ ਲਿਆ ਸੀਗਾ। ਜਿੰਨਾ ਚਿਰ ਫੁੱਲ ਨਹੀਂ ਜਾਂਦਾ ਆਪਣਾ ਆਟਾ, ਓਨਾ ਚਿਰ ਆਪਾਂ ਇਹਨੂੰ ਭੁੰਨਦੇ ਰਹਿਣਾ ਹੈ। ਆਪਣਾ ਆਟਾ ਜਿਹੜਾ ਫੁੱਲਣਾ ਸ਼ੁਰੂ ਹੋ ਗਿਆ ਹੁਣ ਲਗਭਗ। ਥੋੜ੍ਹੀ ਥੋੜ੍ਹੀ ਅੱਗ 'ਤੇ ਆਪਾਂ ਨੂੰ ਭੁੰਨਣਾ ਪੈਣਾ ਆਟਾ, ਕਿਉਂਕਿ ਜਿਹੜਾ ਪੰਜੀਰੀ ਆ ਉਹ ਸਹਿਜ ਦਾ ਕੰਮ ਹੈ, ਹੌਲੀ ਹੌਲੀ ਆਪਾਂ ਨੂੰ ਬਣਾਉਣੀ ਪੈਣੀ ਆ। ਤੇ ਪੰਜੀਰੀ ਕੋਈ ਵੀ ਖਾ ਸਕਦਾ, ਇਹਦੇ ਨਾਲ ਕੋਈ ਤੇਜ਼ਾਬ ਨਹੀਂ ਬਣੂਗਾ ਤੁਹਾਡੇ, ਬਿਲਕੁਲ ਹਾਜ਼ਮ ਵੀ ਆ ਜਾਂਦੀ ਆ। ਜੇ ਆਪਾਂ ਬਾਹਲਾ ਦਵਾਈਆਂ ਦਵੂਈਆਂ ਪਾ ਲੈਂਦੇ ਹਾਂ ਤਾਂ ਉਹ ਬਿਲਕੁਲ ਹਾਜ਼ਮ ਵੀ ਨਹੀਂ ਆਉਂਦੀ, ਤਾਂ ਉਹਦੇ ਨਾਲ ਢਿੱਡ ਵੀ ਮੱਚਣ ਲੱਗ ਜਾਂਦਾ। ਤਾਂ ਇਹ ਪੰਜੀਰੀ ਨਾਲ ਤੁਹਾਨੂੰ ਬਿਲਕੁਲ ਵੀ ਤਕਲੀਫ ਨਹੀਂ ਆਉਂਦੀ, ਕੋਈ ਮਰਜ਼ੀ ਖਾ ਲੇ ਤੁਹਾਡੇ ਟੱਬਰ ਦੇ ਵਿੱਚ। ਭਲਾ ਦੀ ਜਿਹਦੇ ਤੇਜ਼ਾਬ ਬਣਦਾ ਨਾ ਬਾਹਲਾ, ਕਈਆਂ ਨੂੰ ਖਾਧੀ ਨਹੀਂ ਜਾਂਦੀ ਪੰਜੀਰੀ, ਉਹ ਵੀ ਖਾ ਸਕਦਾ ਇਹਨੂੰ। ਬੜੀ ਈਜ਼ੀਲੀ ਪਚ ਜਾਂਦੀ ਆ ਇਹ, ਕਿਉਂਕਿ ਹਲਕੀ, ਇੰਨੀਆਂ ਦਵਾਈਆਂ ਨਹੀਂ ਆਪਾਂ ਇਹਦੇ ਵਿੱਚ ਪਾਈਆਂ, ਬਸ ਇਕੱਲੇ ਡਰਾਈ ਫਰੂਟ ਹੀ ਪਾਏ ਆਪਾਂ। ਤੇ ਡਰਾਈ ਫਰੂਟ ਆਪਾਂ ਲਗਭਗ ਸਾਰੇ ਹੀ ਪਾਏ ਆ।
ਆਪਣਾ ਆਟਾ ਜਿਹੜਾ ਬਿਲਕੁਲ ਫੁੱਲ ਗਿਆ ਹੈ ਹੁਣ, ਤੇ ਖੁਸ਼ਬੂ ਵੀ ਬਹੁਤ ਸੋਹਣੀ ਆਉਣ ਲੱਗ ਜਾਂਦੀ ਆ ਉਹਦੇ ਵਿੱਚੋਂ। ਤੇ ਕੜਾਹੀ ਬਹੁਤ ਗਰਮ ਆ, ਆਪਾਂ ਨੂੰ ਉਹਨੂੰ ਹਿਲਾਉਂਦੇ ਰਹਿਣਾ ਹੈ ਹੁਣ। ਅੱਗ ਬਿਲਕੁਲ ਹੀ ਥੋੜ੍ਹੀ ਕੀਤੀ ਹੋਈ ਆ ਆਪਣੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ ਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ। ਤੇ ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਇਸੇ ਤਰ੍ਹਾਂ ਆਪਾਂ ਨੂੰ ਸਪੋਰਟ ਕਰਦੇ ਰਹੋ ਜੀ। ਆਪਣਾ ਆਟਾ ਭੁੱਜ ਗਿਆ ਹੈ ਹੁਣ ਜਮਾਂ, ਕਲਰ ਇਹਦਾ ਬਿਲਕੁਲ ਬਰਾਊਨ ਬਰਾਊਨ ਹੋ ਗਿਆ ਹੈ ਹੁਣ। ਬਸ ਜਿੰਨਾ ਚਿਰ ਲਾਲ ਨਹੀਂ ਹੁੰਦਾ ਨਾ ਆਟਾ, ਉਨਾ ਚਿਰ ਹੀ ਆਪਾਂ ਭੁੰਨਣਾ ਹੁੰਦਾ ਇਹਨੂੰ, ਬਾਹਲਾ ਕਾਲਾ ਨਹੀਂ ਕਰਨਾ ਹੁੰਦਾ। ਤੇ ਹੁਣ ਆਪਾਂ ਇਹਦੇ ਵਿੱਚ ਨਾ ਜਮੈਣ ਤੇ ਜਿਹੜੀ ਖਸਖਸ ਆ ਉਹ ਆਪਾਂ ਪਾਤੀ ਆ, ਕਿਉਂਕਿ ਜਮੈਣ ਤੇ ਖਸਖਸ ਥੋੜ੍ਹੇ ਜਿਹੇ ਇਹਦੇ ਵਿੱਚ ਫੁੱਲ ਜੂਗੀ, ਕਿਉਂਕਿ ਆਪਣਾ ਆਟਾ ਗਰਮ ਹੈ। ਤੇ ਗਰਮ ਗਰਮ ਆਟੇ ਦੇ ਵਿੱਚ ਹੀ ਆਪਾਂ ਇਹ ਸਾਰੀਆਂ ਚੀਜ਼ਾਂ ਪਾ ਤੀਆਂ ਤਾਂ ਕਿ ਭੁੱਜ ਜਾਣ। ਤੇ ਗੈਸ ਆ ਜਿਹੜਾ ਉਹ ਆਪਾਂ ਬੰਦ ਕਰਤਾ ਏ ਹੁਣ, ਕਿਉਂਕਿ ਕੜਾਹੀ ਆਪਣੀ ਬਹੁਤ ਹੀ ਜ਼ਿਆਦਾ ਗਰਮ ਹੈ। ਤੇ ਹੁਣ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਉਣੀਆਂ ਹੋਣਗੀਆਂ। ਤੇ ਜਿਹੜੇ ਡਰਾਈ ਫਰੂਟ ਅਤੇ ਮਖਾਣੇ ਆਪਣੇ ਭੁੰਨ ਕੇ ਰੱਖੇ ਹੋਏ ਆ ਨਾ, ਤੇ ਉਹਨਾਂ ਨੂੰ ਪੀਸ ਲਿਆ ਸੀਗਾ ਆਪਾਂ, ਹੁਣ ਆਪਾਂ ਉਹ ਵੀ ਇਹਦੇ ਵਿੱਚ ਮਿਲਾ ਦਿਆਂਗੇ। ਤੇ ਗੈਸ ਚਾਲੂ ਕਰਨ ਦੀ ਆਪਾਂ ਨੂੰ ਲੋੜ ਨਹੀਂ, ਕਿਉਂਕਿ ਆਟਾ ਜਿਹੜਾ ਆਪਣਾ ਪਹਿਲਾਂ ਹੀ ਬਹੁਤ ਗਰਮ ਹੈ ਤੇ ਜਿਹੜੇ ਆਪਣੇ ਡਰਾਈ ਫਰੂਟ ਹੈ ਉਹ ਆਪਾਂ ਪਹਿਲਾਂ ਹੀ ਭੁੰਨ ਲਏ ਸੀਗੇ ਦੇਸੀ ਘਿਓ ਦੇ ਵਿੱਚ, ਤੇ ਹੁਣ ਆਪਾਂ ਨੂੰ ਜ਼ਿਆਦਾ ਭੁੰਨਣ ਦੀ ਇਹਨਾਂ ਨੂੰ ਲੋੜ ਨਹੀਂ। ਤੇ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਤੇ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਦੇਸੀ ਖੰਡ। ਤੇ ਖੰਡ ਆਪਾਂ ਬਾਟੀ ਕੁ ਪਾਈ ਆ, ਪੌਣੀ ਕੁ ਬਾਟੀ, ਭਰ ਕੇ ਵੀ ਨਹੀਂ ਪਾਈ ਆਪਾਂ ਬਾਟੀ। ਤੇ ਇੰਨੇ ਨਾਲ ਹੀ ਮਿੱਠਾ ਜਿਹੜਾ ਬਹੁਤ ਵਧੀਆ ਸੈੱਟ ਆ ਗਿਆ ਸੀਗਾ, ਨਾ ਹੀ ਬਾਹਲਾ ਵੱਧ ਸੀ ਤੇ ਨਾ ਹੀ ਬਾਹਲਾ ਘੱਟ ਸੀ, ਕਿਉਂਕਿ ਜ਼ਿਆਦਾ ਮਿੱਠਾ ਪਾਉਣ ਨਾਲ ਵੀ ਫਿਰ ਦਿਮਾਗ ਜਿਹੇ ਨੂੰ ਚੜ੍ਹਨ ਲੱਗ ਜਾਂਦਾ ਮਿੱਠਾ, ਤੇ ਖਾਣ 'ਚ ਵੀ ਚੰਗਾ ਨਹੀਂ ਲੱਗਦਾ ਇੰਨਾ ਮਿੱਠਾ। ਤੇ ਆਪਣੀ ਪੰਜੀਰੀ ਬਣ ਕੇ ਹੋ ਗਈ ਹੈ ਤਿਆਰ। ਤੇ ਬਿਲਕੁਲ ਬੱਚੇ ਵੀ ਖਾ ਸਕਦੇ, ਕਿਉਂਕਿ ਡਰਾਈ ਫਰੂਟ ਆ ਜਿਹੜੇ ਬੱਚੇ ਜ਼ਿਆਦਾ ਪਸੰਦ ਨਹੀਂ ਕਰਦੇ ਹੁੰਦੇ, ਤਾਂ ਆਪਾਂ ਇਹਦੇ ਵਿੱਚ ਪੀਸ ਕੇ ਪਾਏ ਆ ਸਾਰੇ ਡਰਾਈ ਫਰੂਟ, ਤੇ ਕੁਛ ਵੀ ਦਿਸਦਾ ਵੀ ਨਹੀਂ ਇਹਦੇ ਵਿੱਚ, ਤੇ ਬੱਚੇ ਵੀ ਈਜ਼ੀਲੀ ਖਾ ਲੈਣਗੇ। ਤੇ ਆਪਣੀ ਪੰਜੀਰੀ ਬਣ ਕੇ ਹੋ ਗਈ ਹੈ ਜੀ ਤਿਆਰ। ਤੇ ਵੀਡੀਓ ਨੂੰ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤੇ ਉਦੋਂ ਤੱਕ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।